Punjab ਦੇ ਲੋਕ ਕਿ ਧਰਮ ਪਰਿਵਰਤਨ, ਧਰਮ ਪਰਿਵਰਤਨ, ਧਰਮ ਪਰਿਵਰਤਨ, ਦਿਨ ਰਾਤ ਅਸੀਂ ਧਰਮ ਪਰਿਵਰਤਨ ਦਾ ਜਾਪ ਜਪਦੇ ਹਾਂ। ਕੀ ਇੰਡੀਆ ਦੀ ਗਵਰਨਮੈਂਟ ਸੁੱਤੀ ਪਈ ਹੈ? ਤੇ ਤੁਸੀਂ ਵੀ ਨੰਬਰ ਦਿੱਤੇ ਆ, ਦੋ ਲੱਖ ਢਾਈ ਲੱਖ ਦਾ ਲਾਲਚ ਵੀ ਦਿੱਤਾ ਹੈ ਕਿ ਸਾਡੇ ਕੋਲ ਕੋਈ ਆਓ। ਕਿੰਨੇ ਕੁ ਲੋਕ ਆ ਗਏ ਭਾਈ ਸਾਹਿਬ? ਕਦੇ ਆ ਜਿਓ, ਹਜ਼ਾਰਾਂ ਲੋਕਾਂ ਦੀ ਗਵਾਹੀ ਵਿਦ ਪ੍ਰੂਫ ਦੇ ਦੂੰਗਾ, ਫੋਟੋ ਦੇ ਦੂੰਗਾ, ਪਿੰਡ ਦੇ ਨਾਮ ਦੱਸਾਂਗੇ ਕਿ ਜਾ ਕੇ ਪਤਾ ਕਰ ਲਿਓ ਕਿ ਲੋਕਾਂ ਦਾ ਸੱਚਮੁੱਚ ਜੀਵਨ ਪਰਿਵਰਤਨ ਹੋਇਆ, ਲੋਕ ਨਸ਼ੇ ਤੋਂ ਆਜ਼ਾਦ ਹੋਇਆ ਕਿ ਨਹੀਂ ਹੋਏ, ਬਿਮਾਰੀਆਂ ਤੋਂ ਆਜ਼ਾਦ ਹੋਇਆ ਕਿ ਨਹੀਂ ਹੋਏ, ਕਿ ਉਹਨਾਂ ਦਾ ਧਰਮ ਪਰਿਵਰਤਨ ਹੋਇਆ। ਅਧੂਰੀ ਜਾਣਕਾਰੀ ਹਾਨੀਕਾਰਕ ਹੁੰਦੀ ਆ। ਕਿ ਯੀਸ਼ੂ ਮਸੀਹ ਧਰਮ ਨਹੀਂ ਬਦਲਦਾ, ਉਹ ਜੀਵਨ ਬਦਲਦਾ ਆ। ਹੀਲਿੰਗ ਹੁੰਦੀ ਹੈ, ਚਮਤਕਾਰ ਹੁੰਦੇ ਨੇ। ਯੀਸ਼ੂ ਮਸੀਹ ਨੇ ਕਿਹਾ ਜੋ ਕੋਈ ਮੇਰੇ ਤੇ ਵਿਸ਼ਵਾਸ ਕਰੂ ਉਹ ਆਪਣੀ ਜ਼ਿੰਦਗੀ 'ਚ ਵੱਡੇ ਵੱਡੇ ਕੰਮਾਂ ਨੂੰ ਦੇਖੂਗਾ। ਨਹੀਂ ਯਕੀਨ, ਚਰਚ ਆਓ, ਸਾਡੇ ਕੋਲ ਆ ਜਾਓ ਜੀ, ਤੁਹਾਨੂੰ ਦੱਸ ਦਾਂਗੇ, ਡਿਟੇਲ ਦੇ ਦਿੰਦੇ ਹਾਂ ਕਿ ਕਿੰਨੇ ਕੁ ਲੋਕ ਚੰਗੇ ਹੋਏ ਆ। ਹਾਲੇਲੂਇਆ, ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਸਾਰਾ ਧੰਨਵਾਦ ਕਰਦਾ ਕਿ ਪਰਮੇਸ਼ਰ ਨੇ ਸਾਨੂੰ ਅੱਜ ਫਿਰ ਤੋਂ ਇਕੱਠਾ ਕੀਤਾ। ਪਿਛਲੇ ਦਿਨੀ ਕੁਝ ਕੀ ਵੀਡੀਓ ਸਾਡੇ ਸਾਹਮਣੇ ਆਈਆਂ ਜੋ ਛੇ ਤਰੀਕ ਨੂੰ ਰੋਸ ਪ੍ਰਦਰਸ਼ਨ ਜ਼ਿਲ੍ਹਾ ਮਲੇਰਕੋਟਲਾ ਐਸਐਸਪੀ ਦਫ਼ਤਰ ਦੇ ਬਾਹਰ ਕੀਤਾ ਗਿਆ ਸੀਗਾ। ਉਸ ਰੋਸ ਪ੍ਰਦਰਸ਼ਨ ਦੇ ਕਈ ਭਾਈਚਾਰੇ ਵੱਲੋਂ, ਕਈ ਵਿਅਕਤੀਆਂ ਵੱਲੋਂ ਟਿੱਪਣੀ ਕੀਤੀ ਗਈ ਕਿ ਜੋ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਉਸ ਵੱਲੋਂ ਕੁਝ ਵਿਅਕਤੀ ਆਪਣੇ ਆਪ ਫੇਮਸ ਕਰਨ ਦੇ ਲਈ ਉਸ ਵਿੱਚ ਆਏ। ਮੈਂ ਕਹਿਣਾ ਚਾਹੁੰਦਾ ਕਿ ਉਸ ਰੋਸ ਰੋਸ ਪ੍ਰਦਰਸ਼ਨ ਦੇ ਵਿੱਚ ਅਕਾਲੀ ਦਲ ਵੀ ਲੋਕ ਆਏ, ਕਾਂਗਰਸ ਵੀ ਆਏ, ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਆਏ। ਸਭ ਨਾਲ ਗੱਲਬਾਤ ਕੀਤੀ ਗਈ ਤੇ ਫੋਨ ਕਰਕੇ ਉਹਨਾਂ ਨੂੰ ਪਤਾ ਲੱਗਿਆ ਕਿ ਮਸੀਹ ਭਾਈਚਾਰਾ ਦੇ ਮਨਾਂ 'ਚ ਰੋਸ ਆ ਔਰ ਇਹ ਅੱਜ ਰੋਸ ਪ੍ਰਦਰਸ਼ਨ ਕਰਨ ਲੱਗੇ ਨੇ, ਤਾਂ ਉਸ ਵਿੱਚ ਉਹਨਾਂ ਨੂੰ ਫੋਨ ਕਰਕੇ ਦੱਸਿਆ ਗਿਆ ਪਹਿਲਾਂ ਤੇ ਉਸ ਤੋਂ ਬਾਅਦ ਉਹਨਾਂ ਇਸ ਵਿੱਚ ਸ਼ਮੂਲੀਅਤ ਕੀਤੀ। ਮੈਂ ਦੱਸਣਾ ਚਾਹੁੰਦਾ ਕਿ ਪਿਛਲੇ ਦਿਨਾਂ ਤੋਂ ਜੋ Punjab ਦਾ ਮਾਹੌਲ ਖਰਾਬ ਹੋ ਰਿਹਾ ਮਸੀਹ ਵਿਰੋਧੀਆਂ ਵੱਲੋਂ, ਆਏ ਦਿਨ ਹੀ ਨਵੀਂ ਨਵੀਂ ਟਿੱਪਣੀਆਂ ਸਾਡੇ ਮਸੀਹ ਸਮਾਜ ਦੇ ਬਾਰੇ ਕੀਤੀਆਂ ਜਾਂਦੀਆਂ ਨੇ। ਕਦੇ ਸਾਨੂੰ ਕਿਹਾ ਜਾਂਦਾ ਕਿ ਧਰਮ ਪਰਿਵਰਤਨ ਕਰਦੇ ਨੇ, ਕਦੇ ਸਾਨੂੰ ਕਿਹਾ ਜਾਂਦਾ ਕਿ ਸੈਂਤੀ ਲੱਖ ਦੀ ਠੱਗੀ ਮਾਰਦੇ ਨੇ।
ਨਹੀਂ ਕੋਈ, ਬਲਕਿ ਸਾਨੂੰ।
ਸਾਰੇ ਰਲ ਮਿਲ ਕੇ ਫਰਾਡ ਕਰਦੇ ਨੇਗੇ।
ਹਾਂਜੀ,
ਇਹ ਦੱਸੋ, ਤੁਹਾਡੇ ਕੋਲ ਚਰਚ ਵਿੱਚ ਬਾਹਰ ਲਿਜਾਣ ਲਈ ਪੈਸੇ ਕਿੰਨੇ ਮੰਗੇ ਸੀ? ਬੰਦਾ ਕੌਣ ਸੀ?
ਫਰਾਂਸਿਸ ਹੈ, ਸੇਵਾਦਾਰ ਹੈ ਅੰਕੁਰ ਨਰੂਲਾ ਮਿਨਿਸਟਰੀ ਦਾ।
ਇੱਕ ਮਿੰਟ।
ਅੱਛਾ, ਇੱਕ ਨਾ ਤੁਸੀਂ ਦੱਸੋ, ਤੁਸੀਂ ਜਿਹੜੀ ਗੱਲ ਕਰ ਰਹੇ ਇਹਦੇ ਤੁਸੀਂ ਨਾ ਗੱਲ।
ਫਰਾਂਸਿਸ ਕਮਲ ਪਾਸਟਰ, ਸਾਰੇ ਪਾਸਟਰ ਨਾਲ ਮਿਲੇ ਹੋਏ ਨੇ।
ਇਹ ਤੁਹਾਨੂੰ ਕਿੱਦਾਂ ਮਿਲੇ ਜੀ ਇਹ?
ਇਹ ਚਰਚ 'ਚ ਹੀ ਮਿਲੇ ਸੀ।
ਤੁਸੀਂ ਇੱਥੇ ਸੇਵਾ ਕਰਨ ਆਉਂਦੇ ਸੀ?
ਕਿਹੜੇ ਚਰਚ
ਨਹੀਂ, ਸੇਵਾ ਨਹੀਂ, ਅਸੀਂ ਅਸੀਂ ਵੈਸੇ ਆਏ ਸੀਗੇ।
ਅੱਛਾ ਭੈਣ ਜੀ, ਤੁਸੀਂ ਜਿਹੜੀ ਗੱਲ,
ਚਰਚ
ਅਸੀਂ ਅ, ਹਾਂਜੀ
ਇੱਕ ਸੈਕਿੰਡ, ਤੁਸੀਂ ਜਿਹੜੀ ਗੱਲ ਕਰ ਰਹੇ ਹੋ ਕਿ ਅਸੀਂ ਪੈਸੇ ਦਿੱਤੇ ਤੇ ਸਟਿੱਕਰ ਜਾਲੀ ਲਗਾਏ, ਉਹਨਾਂ ਦਾ ਕੋਈ ਸਬੂਤ ਹੈ ਤੇ ਦਿਖਾ ਸਕਦੇ?
ਹਾਂਜੀ, ਆਹ
ਹਾਂਜੀ, ਬਿਲਕੁਲ ਹੈਗੇ ਸਰ।
ਪਲੀਜ਼ ਦਿਖਾ ਦਿਓ,
ਸਾਰਾ ਸਾਰਾ
ਹਾਂਜੀ, ਸਾਡੀ ਜਿੰਨੀ ਸਰ ਸਾਡੀ ਜਿੰਨੀ ਸਾਰੀ ਪੇਮੈਂਟ ਹੈ ਨਾ, ਅਕਾਊਂਟ ਦੀ ਪੇਮੈਂਟ ਹੈ ਸਰ।
ਕਿਉਂਕਿ ਇਹ ਵੀ ਬਹੁਤ ਜ਼ਰੂਰੀ ਹੈ, ਇਕੱਲੇ ਦੋਸ਼ ਲੱਗਣ ਨਾਲ।
ਇਹਦੇ ਵੀਡੀਓ ਦੇ ਵਿੱਚ ਇਹ ਲੇਡੀ ਕਹਿ ਰਹੀ ਆ, ਇਹ ਵਿਅਕਤੀ ਕਹਿ ਰਹੇ ਨੇ ਕਿ ਕ੍ਰਿਸਚਨ ਲੋਕਾਂ ਨੇ, ਕ੍ਰਿਸਚਨ ਆਗੂਕਾਰਾਂ ਨੇ ਇਹਨਾਂ ਨਾਲ ਸੈਂਤੀ ਲੱਖ ਦੀ ਠੱਗੀ ਮਾਰੀ। ਇਹ ਲੇਡੀ ਕਹਿ ਰਹੀ ਹੈ ਕਿ ਜਿੰਨੀ ਪੇਮੈਂਟ ਦਾ ਅਸੀਂ ਦੇਣ ਲੈਣ ਕੀਤਾ ਉਹ ਸਾਰੀ ਪੇਮੈਂਟ ਅਸੀਂ ਅਕਾਊਂਟ 'ਚ ਪਾਈ ਹੈ। ਕੀ ਇਸ ਲੇਡੀ ਨੇ ਅਕਾਊਂਟ ਚਰਚ ਦੇ ਅਕਾਊਂਟ 'ਚ ਪੇਮੈਂਟ ਪਾਈ ਹੈ? ਕੀ ਇਸ ਲੇਡੀ ਨੇ ਜਿਹੜੀ ਪੇਮੈਂਟ ਪਾਈ ਹੈ ਉਹ ਪਾਸਟਰ ਅੰਕੁਰ ਨਰੂਲਾ ਜੀ ਦੇ ਅਕਾਊਂਟ 'ਚ ਪਾਈ ਹੈ ਜਾਂ ਕਿਸੇ ਹੋਰ ਚਰਚ ਦੇ ਅਕਾਊਂਟ 'ਚ ਪਾਈ ਹੈ? ਇੱਕ ਏਜੰਟ ਨੇ ਇੱਕ ਵਿਅਕਤੀ ਨਾਲ ਧੋਖਾ ਕੀਤਾ। ਅੱਜ ਅਗਰ ਅਸੀਂ ਗੱਲ ਕਰਦੇ ਹਾਂ ਕਿ ਸਾਰੇ ਭਾਈਚਾਰੇ ਬੜੇ ਸਤਿਕਾਰਯੋਗ ਨੇ, ਸਾਰੇ ਧਰਮ ਬੜੇ ਸਤਿਕਾਰਯੋਗ ਨੇ। ਅਗਰ ਕਿ ਅੱਜ ਕੋਈ ਵਿਅਕਤੀ ਗੁਰਦੁਆਰੇ ਜਾਂਦਾ, ਮਸਜਿਦ ਜਾਂਦਾ, ਚਰਚ ਜਾਂਦਾ, ਉੱਥੇ ਇੱਕ ਏਜੰਟ ਹੈ ਤੇ ਇੱਕ ਕਲਾਇੰਟ ਹੈ।
ਇੱਕ ਏਜੰਟ ਨੇ ਇੱਕ ਕਲਾਇੰਟ ਨਾਲ ਠੱਗੀ ਮਾਰੀ ਤਾਂ ਕੀ ਉਹ ਧਰਮ ਗਲਤ ਹੋ ਗਿਆ? ਕੀ ਉਹ ਗ੍ਰੰਥੀ ਗੁਰਦੁਆਰੇ ਦਾ ਗਲਤ ਹੋ ਗਿਆ? ਕੀ ਪਾਦਰੀ ਗਲਤ ਹੋ ਗਿਆ? ਕੀ ਸਾਰਾ ਦੇਣ ਲੈਣ ਪਾਦਰੀ ਨੂੰ ਪੁੱਛ ਕੇ ਕੀਤਾ ਗਿਆ? ਕੀ ਗ੍ਰੰਥੀ ਨੂੰ ਪੁੱਛ ਕੇ ਕੀਤਾ ਗਿਆ? ਕੀ ਸਾਨੂੰ ਕੋਈ ਵੀ ਧਰਮ ਠੱਗੀ ਮਾਰਨਾ ਸਿਖਾਉਂਦਾ? ਗੱਲ ਕਿਹਦੀ ਹੈ? ਗੱਲ ਇੱਕ ਏਜੰਟ ਦੀ ਹੈ ਤੇ ਸਾਹਮਣੇ ਇੱਕ ਪੀੜਤ ਲੇਡੀ ਹੈ ਜੋ ਕਹਿ ਰਹੀ ਹੈ ਕਿ ਮੇਰੇ ਨਾਲ ਠੱਗੀ ਮਾਰੀ ਗਈ। ਇਹਦੇ ਵਿੱਚ ਕਿਸ ਧਰਮ ਦਾ ਕੋਈ ਦੋਸ਼ ਹੈ? ਅਧੂਰੀ ਜਾਣਕਾਰੀ ਹਾਨੀਕਾਰਕ ਹੁੰਦੀ ਹੈ। ਸਭ ਤੋਂ ਪਹਿਲਾਂ ਅਸੀਂ ਪੂਰੀ ਜਾਣਕਾਰੀ ਰੱਖੀਏ ਕਿ ਹੋਇਆ ਕੀ ਹੋਇਆ। ਅਗਰ ਕੋਈ ਵਿਅਕਤੀ ਚਰਚ ਜਾਂਦਾ ਹੈ, ਉੱਥੇ ਕਿਸੇ ਨੇ ਠੱਗੀ ਮਾਰ ਲਈ, ਤਾਂ ਇਹਦੇ ਨਾਲ ਕ੍ਰਿਸਚਨ ਕੌਮ ਗਲਤ ਨਹੀਂ ਹੋਗੀ, ਇਹਦੇ ਨਾਲ ਪਾਦਰੀ ਗਲਤ ਨਹੀਂ ਹੋਗੇ। ਟਾਰਗੇਟ ਕਿਹਨੂੰ ਕੀਤਾ ਜਾਂਦਾ? ਪੂਰੇ ਮਸੀਹ ਸਮਾਜ ਨੂੰ। ਅਗਰ ਇੱਥੇ ਕੋਈ ਹੋਰ ਸਮਾਜ ਹੋਵੇ, ਕੋਈ ਹੋਰ ਧਾਰਮਿਕ ਲੋਕ ਹੋਣ, ਅਗਰ ਅਸੀਂ ਕਹੀਏ ਕਿ ਠੀਕ ਹੈ ਜੀ, ਇੱਕ ਵਿਅਕਤੀ ਗੁਰਦੁਆਰੇ ਜਾਂਦਾ ਸੀ, ਮਸਜਿਦ ਜਾਂਦਾ ਸੀ, ਇਹਨਾਂ ਦੇ ਉੱਥੇ ਜਾਣ ਵਾਲੇ ਇੱਕ ਵਿਅਕਤੀ ਨੇ ਠੱਗੀ ਮਾਰਤੀ ਤਾਂ ਗੁਰਦੁਆਰਾ ਗਲਤ ਹੋ ਗਿਆ, ਸਿੱਖੀਜ਼ਮ ਗਲਤ ਹੋ ਗਿਆ, ਮੁਸਲਿਮ ਭਾਈਚਾਰਾ ਗਲਤ ਹੋ ਗਿਆ, ਈਸਾਈ ਸਮਾਜ ਗਲਤ ਹੋ ਗਿਆ। ਕੋਈ ਵੀ ਧਰਮ ਗ੍ਰੰਥ ਸਾਨੂੰ ਠੱਗੀ ਮਾਰਨਾ ਨਹੀਂ ਸਿਖਾਉਂਦਾ। ਅਗਰ ਕਿਸੇ ਵਿਅਕਤੀ ਨੇ ਠੱਗੀ ਮਾਰੀ ਹੈ, ਅਸੀਂ ਉਹ ਵਿਅਕਤੀ ਨੂੰ ਗਲਤ ਕਹੀਏ, ਉਹ ਤੇ ਕਾਰਵਾਈ ਕਰਾਈਏ, ਬਦਲੇ ਵਿੱਚ ਅਸੀਂ ਪੂਰੇ ਸਮਾਜ ਨੂੰ ਗਲਤ ਨਹੀਂ ਕਹੀਏ। ਸਾਨੂੰ ਕੋਈ ਅਧਿਕਾਰ ਨਹੀਂ ਹੈ ਕਿਸੇ ਸਮਾਜ ਨੂੰ ਗਲਤ ਕਹਿਣ ਦਾ। ਅੱਜ ਦੀ ਘੜੀ ਖਾਂਬਰਾ ਚਰਚ ਦੇ ਵਿੱਚ ਢਾਈ ਲੱਖ ਲੋਕ, ਦੋ ਲੱਖ ਲੋਕ ਹਰ ਇੱਕ ਸੰਡੇ ਆ ਕੇ ਬੈਠਦੇ ਆ, ਪਰਮੇਸ਼ਰ ਦਾ ਕਲਾਮ ਸੁਣਦੇ ਆ। ਅਲੱਗ-ਅਲੱਗ Punjab ਦੀਆਂ ਚਰਚਾਂ ਵਿੱਚ ਕਿਤੇ ਵੀਹ ਹਜ਼ਾਰ ਲੋਕ ਇਕੱਠੇ ਹੁੰਦੇ, ਕਿਤੇ ਦਸ ਹਜ਼ਾਰ ਲੋਕ ਇਕੱਠੇ ਹੁੰਦੇ, ਕਿਤੇ ਪੰਜਾਹ ਹਜ਼ਾਰ ਲੋਕ ਇਕੱਠੇ ਹੁੰਦੇ ਆ। ਪੂਰੇ Punjab ਦੇ ਵਿੱਚ ਅੱਜ ਦੀ ਘੜੀ ਜੋ ਵੇਰਵੇ ਨਿਕਲ ਕੇ ਆਏ, ਅਗਰ ਤਿੰਨ ਕਰੋੜ Punjab ਦੀ ਆਬਾਦੀ ਆ ਤਾਂ ਉਹਦੇ ਵਿੱਚੋਂ ਸੱਠ ਤੋਂ ਸੱਤਰ ਲੱਖ ਲੋਕ ਅੱਜ ਪ੍ਰਭੂ ਯੀਸ਼ੂ ਮਸੀਹ ਨੂੰ ਮੰਨਦੇ ਆ। ਤੁਸੀਂ ਕਹਿੰਦੇ ਹੋ ਕਿ ਪੱਚੀ ਪੱਚੀ ਲੱਖ ਰੁਪਇਆ ਦੇ ਕੇ ਇਹ ਲੋਕਾਂ ਦਾ ਧਰਮ ਤਬਦੀਲ ਕਰਦੇ ਆ। ਸੱਤਰ ਲੱਖ ਲੋਕ ਜੋ ਅੱਜ ਪ੍ਰਭੂ ਯੀਸ਼ੂ ਮਸੀਹ ਤੇ ਵਿਸ਼ਵਾਸ ਕਰਦੇ ਆ, ਕੀ ਤੁਹਾਡੇ ਕੋਲ ਇੱਕ ਵੀ ਵਿਅਕਤੀ ਅੱਜ ਤੱਕ ਇਦਾਂ ਦਾ ਆਇਆ ਜਿਹਦੇ ਵਿੱਚ ਇਹ ਕਹਿੰਦੇ ਆ ਕਿ ਪੱਚੀ ਪੱਚੀ ਲੱਖ ਰੁਪਇਆ ਇਹ ਦੇ ਕੇ ਇਹ ਲੋਕਾਂ ਦਾ ਧਰਮ ਤਬਦੀਲ ਕਰਦੇ ਆ?
ਲੋਕਾਂ ਨੇ ਸਵਾਲ ਕੀਤਾ ਕਿ ਤੁਹਾਨੂੰ ਕੋਈ ਬੰਦਾ ਜਾਣਦਾ ਹੈ ਕਿ ਜਿਹਦੇ ਨਾਲ ਐਵੇਂ ਹੋਇਆ, ਜਿਹਦਾ ਧੱਕੇ ਨਾਲ ਧਰਮ ਪਰਿਵਰਤਨ ਹੋਇਆ? ਸਾਨੂੰ ਕੁਝ ਜਾਣਦੇ ਆ, ਕੁਝ ਆਪਾਂ ਹੋਰ ਵੀ ਲੋਕਾਂ ਨੂੰ ਜਾਣਨਾ ਚਾਹਾਂਗੇ। ਤੇ Punjab ਬਚਾਓ ਅੰਦੋਲਨ ਵੱਲੋਂ ਮੈਂ ਦੋ ਲੱਖ ਰੁਪਏ ਦਾ ਕੈਸ਼ ਪ੍ਰਾਈਜ਼ ਅਨਾਉਂਸ ਕਰ ਰਿਹਾ ਕਿ ਜਿਹੜੇ ਬੰਦੇ ਨਾਲ ਧੱਕੇ ਨਾਲ ਜਿਹਦਾ ਧਰਮ ਕਨਵਰਜਨ ਹੋਇਆ ਜਾਂ ਜਿਹਨੂੰ ਵਰਗਲਾ ਕੇ ਇਹਨਾਂ ਨੇ ਕਿਸੇ ਦਾ ਧਰਮ ਕਨਵਰਜਨ ਕੀਤਾ ਹੈ ਜਾਂ ਕਿਸੇ ਨਾਲ ਇਹਨਾਂ ਨੇ ਕੋਈ ਗਲਤ ਕੰਮ ਕੀਤਾ ਹੈ, ਉਹ ਸਾਹਮਣੇ ਆਓ, ਤੁਹਾਡੀ ਆਇਡੈਂਟੀਟੀ ਹਿਡਨ ਰੱਖੀ ਜਾਊਗੀ। ਦੋ ਲੱਖ ਰੁਪਏ ਦਾ ਕੈਸ਼ ਪ੍ਰਾਈਜ਼ ਸਾਡੀ ਆਰਗੇਨਾਈਜੇਸ਼ਨ ਵੱਲੋਂ ਤੁਹਾਨੂੰ ਦਿੱਤਾ ਜਾਏਗਾ।
ਇਹ ਵਿਅਕਤੀ ਜਿਹੜਾ ਕਹਿ ਰਿਹਾ ਕਿ ਇੱਕ ਮਸੀਹ ਲੋਕ ਪੱਚੀ ਪੱਚੀ ਲੱਖ ਰੁਪਇਆ ਦੇ ਕੇ Punjab ਦੇ ਵਿੱਚ ਲੋਕਾਂ ਦਾ ਧਰਮ ਪਰਿਵਰਤਨ ਕਰ ਰਹੇ ਨੇ। ਅਗਰ ਕੋਈ ਵਿਅਕਤੀ ਜਿਹਦਾ ਪੱਚੀ ਲੱਖ ਰੁਪਏ ਦੇ ਕੇ ਧਰਮ ਪਰਿਵਰਤਨ ਕੀਤਾ ਗਿਆ, ਅਗਰ ਉਹ ਸਾਹਮਣੇ ਆਉਂਦਾ ਤਾਂ ਇਹਨਾਂ ਦੀ ਜਥੇਬੰਦੀ ਉਹਨੂੰ ਦੋ ਲੱਖ ਦਾ ਇਨਾਮ ਦਊਗੀ। ਇਹ ਖੁਦ ਇੱਕ ਲਾਲਚ ਦੇ ਰਿਹਾ ਹੈ ਤੇ ਲਾਲਚ ਦੇ ਕੇ ਕੀ ਕਹਿ ਰਿਹਾ? ਤੁਹਾਡੀ ਆਇਡੈਂਟੀਟੀ ਖੂਫੀਆ ਰੱਖੀ ਜਾਊਗੀ। ਚਰਚ ਵਿੱਚ ਜਦੋਂ ਕੋਈ ਵਿਅਕਤੀ ਆਉਂਦਾ ਹੈ ਜਿਹਦਾ ਜੀਵਨ ਬਦਲਦਾ ਹੈ, ਜਦੋਂ ਉਹ ਗਵਾਹੀ ਦਿੰਦਾ ਜਾ ਕੇ ਸਾਹਮਣੇ ਸਟੇਜ ਤੇ ਪੁਲਪਿਟ ਤੇ, ਸਭ ਤੋਂ ਪਹਿਲਾਂ ਉਹਦਾ ਨਾਮ ਦੱਸਿਆ ਜਾਂਦਾ ਹੈ, ਫਿਰ ਉਹਦਾ ਐਡਰੈਸ ਦੱਸਿਆ ਜਾਂਦਾ ਕਿ ਇਹਦਾ ਭਾਈ ਪਿੰਡ, ਇਹਦਾ ਨਾਮ, ਇਹਦੇ ਬਾਪ ਦਾ ਨਾਮ, ਇਹ ਇੱਥੋਂ ਦਾ ਰਹਿਣ ਵਾਲਾ ਹੈ, ਉਹਦੀ ਪੂਰੀ ਡਿਟੇਲ, ਉਹਦਾ ਫੋਨ ਨੰਬਰ ਦੱਸਿਆ ਜਾਂਦਾ ਹੈ ਤੇ ਸਾਰਾ ਕੁਝ ਇੰਟਰਨੈਟ ਤੇ ਮੌਜੂਦ ਹੁੰਦਾ ਹੈ।
ਮੈਂ ਖੁਦ ਇੱਕ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਹਾਂ। ਮੇਰਾ ਨਾਮ ਪਲਵਿੰਦਰ ਸਿੰਘ ਵਿਰਕ, ਪਿੰਡ ਮੇਰਾ ਮੋਹਰਾਣਾ ਹੈ। ਜਿਹਨੂੰ ਮਰਜ਼ੀ ਪੁੱਛ ਲਓ ਕਿ ਜਿਹੜਾ ਵਿਰਕ ਪਰਿਵਾਰ ਸੀਗਾ ਉਹ ਕਿੱਦਾਂ ਦਾ ਸੀਗਾ, ਤੁਹਾਨੂੰ ਲੋਕ ਕਹਿਣਗੇ ਕਿ ਸਿਰੇ ਦੇ ਡਰੱਗ ਡੀਲਰ ਸੀਗੇ, ਇਹ ਸਿਰੇ ਦੇ ਨਸ਼ੇ ਖਾਣ ਵਾਲੇ ਤੇ ਨਸ਼ਾ ਵੇਚਣ ਵਾਲੇ ਇਨਸਾਨ ਸੀਗੇ, ਜਿੰਨੇ ਮੇਰੇ ਸਾਡਾ ਪਰਿਵਾਰ ਸੀਗਾ। ਅੱਜ ਤੋਂ ਅੱਠ ਨੌਂ ਸਾਲ ਪਹਿਲਾਂ ਮੈਂ ਪ੍ਰਭੂ ਵਿੱਚ ਆਇਆ, ਪਰਮੇਸ਼ਰ ਨੇ ਸਾਡਾ ਜੀਵਨ ਬਦਲਿਆ, ਸਾਨੂੰ ਨਸ਼ਿਆਂ ਤੋਂ ਆਜ਼ਾਦ ਕੀਤਾ, ਨਸ਼ਾ ਖਾਣ ਤੋਂ, ਨਸ਼ਾ ਵੇਚਣ ਤੋਂ ਸਾਡੇ ਪਰਿਵਾਰ ਨੂੰ ਆਜ਼ਾਦ ਕੀਤਾ। ਮੇਰੀ ਮਦਰ ਬਿਮਾਰ ਸੀਗੇ, ਡਾਕਟਰ ਜਵਾਬ ਦੇ ਚੁੱਕੇ ਸੀਗੇ, ਉਹਨਾਂ ਦੀ ਅੱਜ ਵੀ ਮੈਡੀਕਲ ਰਿਪੋਰਟਸ ਨੇ ਸਾਡੇ ਕੋਲ। ਜੇ ਡਾਕਟਰ ਕਹਿੰਦੇ ਤਿੰਨ ਦਿਨ ਸੇਵਾ ਕਰ ਲਓ, ਚਾਰ ਦਿਨ ਸੇਵਾ ਕਰ ਲਓ, ਇਹ ਬਚਣ ਵਾਲੇ ਨਹੀਂ ਹੈਗੇ। ਚਰਚ ਆਏ, ਤੌਬਾ ਕੀਤੀ ਪਾਪਾਂ ਤੋਂ, ਅੱਜ ਸੱਤ ਸਾਲ ਹੋ ਗਏ। ਉਹੀ ਮੇਰੇ ਮਦਰ ਨੇ, ਉਹੀ ਸਾਡਾ ਪਰਿਵਾਰ ਆ ਜੋ ਪਹਿਲਾਂ ਨਸ਼ੇੜੀ ਸੀ, ਬਿਮਾਰੀਆਂ ਸੀ, ਤੇ ਅੱਜ ਪ੍ਰਭੂ ਯਿਸੂ ਮਸੀਹ ਨੇ ਜੀਵਨ ਬਦਲਿਆ। ਅੱਜ ਜਿੰਨਾ ਵੀ ਸਾਡਾ ਉਰੇ ਭਾਈਚਾਰਾ ਬੈਠਾ ਆ, ਜਿੰਨੇ ਵੀ ਲੋਕ ਬੈਠੇ ਨੇ, ਸਾਰੇ ਵੈਲ ਐਜੂਕੇਟਡ ਨੇ। ਕੋਈ ਐਡਵੋਕੇਟ ਆ, ਕੋਈ ਪੁਲਿਸ ਚੋਂ ਰਿਟਾਇਰ ਆ, ਕੋਈ ਬਿਜ਼ਨਸਮੈਨ ਆ, ਕੋਈ ਮਿਲਟਰੀ ਰਿਟਾਇਰ ਆ। ਇਹਨਾਂ ਚੋਂ ਕੋਈ ਵੀ ਬੰਦਾ ਜਨਮ ਤੋਂ ਈਸਾਈ ਨਹੀਂ ਹੈ। ਇਹਨਾਂ ਦੇ ਜ਼ਿੰਦਗੀ ਵਿੱਚ ਵੱਖ-ਵੱਖ ਦੇ ਅਲੱਗ-ਅਲੱਗ ਕੰਮ ਹੋਏ ਆ। ਅਸੀਂ ਬੇਬੁਨਿਆਦ ਗੱਲਾਂ ਨਾ ਕਰੀਏ, ਬੇਸਲੈਸ ਗੱਲਾਂ ਨਾ ਕਰੀਏ ਜਿਨ੍ਹਾਂ ਦੀ ਕੋਈ ਵਜੂਦ ਨਹੀਂ ਹੈ। ਵੱਖ-ਵੱਖ ਤਰ੍ਹਾਂ ਦੇ ਲੋਕ ਇਲਜ਼ਾਮ ਲਾਉਂਦੇ ਨੇ। ਜਿਹਨੂੰ ਤੁਸੀਂ ਕਹਿੰਦੇ ਹੋ ਕਿ ਸੈਂਤੀ ਲੱਖ ਦੀ ਠੱਗੀ ਮਾਰੀ ਆ, ਜਨਾਬ ਖਾਂਬਰਾ ਚਰਚ ਕਦੇ ਜਾ ਕੇ ਦੇਖਿਓ, ਹਰ ਇੱਕ ਮਹੀਨੇ ਹਜ਼ਾਰਾਂ ਲੋਕਾਂ ਨੂੰ ਲੋਕ ਉਹ ਚਰਚ ਵੱਲੋਂ ਵਿਡੋਜ਼ ਨੂੰ ਹਜ਼ਾਰਾਂ ਲੋਕਾਂ ਨੂੰ ਰਾਸ਼ਨ ਘਰ ਘਰ ਭੇਜਿਆ ਜਾਂਦਾ ਹੈ, ਜਿਨ੍ਹਾਂ ਦੇ ਘਰ ਕੋਈ ਕਮਾਉਣ ਵਾਲਾ ਨਹੀਂ ਹੈਗਾ। ਪਿਛਲੇ ਦਿਨਾਂ 'ਚ Punjab 'ਚ ਫਲੱਡ ਆਏ, ਹੜ੍ਹ ਆਏ, ਚਰਚ ਵੱਲੋਂ ਕਿੰਨੇ ਲੋਕਾਂ ਦੇ ਘਰ ਪਾ ਕੇ ਦਿੱਤੇ ਗਏ। ਜਦੋਂ ਘਰ ਪਾ ਕੇ ਦਿੱਤੇ ਗਏ, ਇਹ ਨਹੀਂ ਪੁੱਛਿਆ ਗਿਆ ਕਿ ਤੁਸੀਂ ਮੁਸਲਿਮ ਹੋ, ਈਸਾਈ ਹੋ, ਸਿੱਖ ਹੋ, ਬਲਕਿ ਦੇਖਿਆ ਗਿਆ ਕਿ ਕੌਣ ਪਰੇਸ਼ਾਨ ਹੈ, ਕੌਣ ਮਜਬੂਰ ਹੈ। ਰਾਸ਼ਨ ਜਦੋਂ ਵੰਡਿਆ ਜਾਂਦਾ ਚਰਚ ਵਿੱਚ ਹਰ ਇੱਕ ਮਹੀਨੇ, ਇਹ ਨਹੀਂ ਪੁੱਛਿਆ ਜਾਂਦਾ ਕਿ ਭਾਈ ਤੂੰ ਸਿੱਖ ਹੈ, ਤੂੰ ਮੁਸਲਮਾਨ ਹੈ, ਤੂੰ ਈਸਾਈ ਹੈ, ਬਲਕਿ ਇਨਸਾਨੀਅਤ ਦੇ ਨਾਤੇ ਜਿੰਨੀ ਚੈਰਿਟੀ ਮਸੀਹ ਲੋਕ ਇਸ ਸਮੇਂ Punjab 'ਚ ਕਰ ਰਹੇ ਨੇ, ਮੈਨੂੰ ਨਹੀਂ ਲੱਗਦਾ ਕਿ ਹੋਰ ਕੋਈ ਕਰ ਰਿਹਾ ਹੈ। ਤੁਸੀਂ ਕਹਿੰਦੇ ਹੋ ਧਰਮ ਪਰਿਵਰਤਨ ਕਰਦੇ ਨੇ, ਛੱਡੋ, ਤੁਸੀਂ ਨੰਬਰ ਵੀ ਦੇ ਦੇ, ਜੋ ਪਿੱਛੇ ਆਪਾਂ ਵੀਡੀਓ ਦੇਖੀ ਹੈ, ਉਹਨਾਂ ਨੇ ਨੰਬਰ ਵੀ ਦਿੱਤੇ ਕਿ ਅਗਰ ਕਿਸੇ ਦਾ ਪੱਚੀ ਲੱਖ ਰੁਪਏ ਦੇ ਕੇ ਧਰਮ ਤਬਦੀਲ ਹੋਇਆ, ਉਸ ਨੰਬਰ ਤੇ ਸੰਪਰਕ ਕਰੋ। ਕਿੰਨੇ ਕੁ ਲੋਕ ਤੁਹਾਡੇ ਕੋਲ ਆ ਗਏ ਜੀ? ਕਿੰਨੇ ਕੁ ਲੋਕ ਤੁਹਾਨੂੰ ਰਾਬਤਾ ਕਰ ਲਏ ਕਿ ਹਾਂਜੀ ਸਾਡਾ ਧਰਮ ਪਰਿਵਰਤਨ ਹੋਇਆ? ਇੱਕ ਵੀ ਨਹੀਂ। ਤਿੰਨ ਕਰੋੜ Punjab ਦੀ ਆਬਾਦੀ ਹੈ, ਵੇਰਵੇ ਦੱਸਦੇ ਨੇ ਸੱਠ ਤੋਂ ਸੱਤਰ ਲੋਕ ਮਸੀਹ ਨੂੰ ਮੰਨਦੇ ਨੇ, ਤੇ ਤੁਹਾਡੇ ਕੋਲ ਕਿੰਨੇ ਵੇਰਵੇ ਆ ਗਏ? ਇੱਕ ਵੀ ਨਹੀਂ। ਬੇਸਲੈਸ ਗੱਲਾਂ ਨਾ ਕਰੋ ਜਿਨ੍ਹਾਂ ਦਾ ਕੋਈ ਵਜੂਦ ਨਹੀਂ ਹੈਗਾ। ਅਗਰ ਕੋਈ ਵਿਅਕਤੀ ਏਜੰਟ ਗਲਤ ਆ, ਉਹਨੂੰ ਗਲਤ ਕਹੋ, ਕਿਸੇ ਧਰਮ ਨੂੰ ਗਲਤ ਨਾ ਕਹੋ। ਪ੍ਰਭੂ ਯੀਸ਼ੂ ਮਸੀਹ ਸਾਨੂੰ ਪਿਆਰ ਕਰਨਾ ਸਿਖਾਉਂਦਾ, ਨਫ਼ਰਤ ਕਰਨਾ ਨਹੀਂ ਸਿਖਾਉਂਦਾ। ਅੱਜ ਤੱਕ ਤੁਸੀਂ ਕਦੇ ਦੇਖਿਆ ਕਿ ਬੇਫਾਲਤੂ ਮਸੀਹ ਭਾਈਚਾਰਾ ਰੋਡਾਂ ਤੇ ਆਇਆ ਹੋਵੇ? ਹਾਂਜੀ, ਮਸੀਹ ਭਾਈਚਾਰੇ ਨੇ ਪ੍ਰਦਰਸ਼ਨ ਕੀਤਾ ਜੀ, ਬੱਸਾਂ ਫੂਕਤੀਆਂ, Punjab 'ਚ ਹਾਹਾਕਾਰ ਮਚਾਤੀ, ਕਦੇ ਸੋ ਦੇਖਿਆ ਕਦੇ? ਤੁਸੀਂ ਉਸ ਦਿਨ ਜਲੰਧਰ ਇਕੱਠ ਕੀਤਾ ਮਸੀਹ ਵਿਰੋਧੀ ਲੋਕਾਂ ਨੇ, ਉਹ 'ਚ ਕਿਹੜੇ ਕਿਹੜੇ ਰਵਿਦਾਸ ਦੀ ਫੋਟੋ ਸੀ? ਚਲੋ ਤੁਸੀਂ ਅਪੋਸਟਲ ankur narula ਜੀ ਨੂੰ ਮਾੜਾ ਕਹਿੰਦੇ ਹੋ, ਹੋਰ ਦਿਓਲ ਸਾਹਿਬ ਦੀ ਉਹਦੇ ਵਿੱਚ ਫੋਟੋ ਸੀਗੀ, ਹੋਰ ਰਵਿਦਾਸਾਂ ਦੀ ਫੋਟੋ ਸੀ, ਉਹਨਾਂ ਨੇ ਕਿੰਨਾ ਠੱਗੀ ਮਾਰ ਲਈ? ਤੁਸੀਂ ਭੰਡ ਰਹੇ ਹੋ ਪੂਰੀ ਕ੍ਰਿਸਚੀਅਨਿਟੀ ਨੂੰ, ਪੂਰੇ ਮਸੀਹ ਸਮਾਜ ਨੂੰ।
ਬਲਕਿ ਜੋ ਕਿ ਚੰਗਾ ਨਹੀਂ ਹੈ। ਤੁਸੀਂ ਕਹਿੰਦੇ ਹੋ ਕਿ ਜੋ ਇਹ ਕ੍ਰਿਸਚੀਅਨਿਟੀ ਦਾ ਪ੍ਰਚਾਰ ਹੋ ਰਿਹਾ, ਮਸੀਹ ਦਾ ਪ੍ਰਚਾਰ ਪ੍ਰਚਾਰ ਹੋ ਰਿਹਾ ਹੈ, ਇਹ ਯੂਰਪ ਵਿੱਚ ਤਾਂ ਰੈਲੀਆਂ ਨਹੀਂ ਨਿਕਲਦੀਆਂ, ਇਹ ਸਿਰਫ Punjab ਦੇ ਵਿੱਚ ਹੀ ਹੈ। ਮੈਂ ਤੁਹਾਨੂੰ ਵੀਡੀਓ ਫੇਰ ਦਿਖਾਉਣਾ। ਇਹ ਕਹਿੰਦੇ ਨੇ ਕਿ ਯੂਰਪ ਦੇ ਵਿੱਚ ਇਦਾਂ ਦਾ ਕੁਝ ਵੀ ਨਹੀਂ ਹੈ, ਨਾ ਉੱਥੇ ਮਸੀਹ ਦਾ ਪ੍ਰਚਾਰ ਹੈ, ਨਾ ਉਹ ਡੀਜੇ ਲਾਉਂਦੇ ਨੇ, ਨਾ ਉਹ ਰੈਲੀਆਂ ਕੱਢਦੇ ਨੇ। ਆ ਯੂਰਪ ਦੀ ਵੀਡੀਓਜ਼ ਨੇ, ਜਦੋਂ ਇਹ ਲੋਕ ਕ੍ਰਿਸਮਸ ਦੇ ਦਿਨਾਂ ਦੇ ਵਿੱਚ ਆ ਕੇ ਯੂਰਪ ਦੀ ਫੋਰਨ ਦੀ ਧਰਤੀ ਤੇ ਰੋਡ ਸ਼ੋਅ ਕਰਦੇ ਨੇ। ਇਹ ਫੋਰਨ ਦੀ ਵੀਡੀਓ ਨੇ, ਯੂਰਪ ਦੀ ਵੀਡੀਓ ਨੇ, ਜਾ ਕੇ ਪਤਾ ਕਰੋ। ਅਗਰ ਅੱਜ ਸਾਡੇ ਸਮਾਜ ਦੇ ਵਿੱਚ ਇਸ ਕ੍ਰਿਸਮਸ ਦੇ ਮਹੀਨੇ ਖੁਸ਼ੀ ਦਾ ਦਿਹਾੜਾ ਹੈ, ਖੁਸ਼ੀ ਦੇ ਦਿਨ ਨੇ, ਕਿ ਅਸੀਂ ਖੁਸ਼ੀ ਨਾ ਮਨਾਈਏ? ਜਦੋਂ ਮਸੀਹ ਦੇ ਵਿੱਚ ਈਸਟਰ ਦੇ ਦਿਨ ਹੁੰਦੇ ਨੇ, ਉਹ ਦਿਨ ਜਦੋਂ ਯੀਸ਼ੂ ਮਸੀਹ ਨੇ ਕਰੂਸ ਚੱਕਿਆ, ਸਲੀਬ ਤੇ ਚੜ੍ਹੇ, ਪੂਰੀ ਮਸੀਹ ਕੌਮ ਦੇ ਲਈ ਆਪਣਾ ਲਹੂ ਬਹਾਇਆ, ਤੇ ਉਦੋਂ ਮਸੀਹ ਭਾਈਚਾਰੇ ਦੇ ਵਿੱਚ ਦੁੱਖ ਦੇ ਦਿਨ ਹੁੰਦੇ ਨੇ ਵੀ ਸਾਡਾ ਜੋ ਮੁਕਤੀਦਾਤਾ ਉਧਾਰ ਕਰਤਾ, ਇਸ ਦਿਨ ਉਸਨੇ ਇਸ ਕਰੂਸ ਚੱਕਿਆ, ਆਪਣੇ ਆਪ ਨੂੰ ਕਰੂਸੀਫਾਈ ਕੀਤਾ। ਅਗਰ ਦੂਸਰੇ ਕਿਸੇ ਧਰਮ ਦੇ ਵਿੱਚ, ਦੂਸਰੇ ਕਿਸੇ ਸਮਾਜ ਦੇ ਵਿੱਚ ਉਸ ਦਿਨ ਕੋਈ ਖੁਸ਼ੀ ਦਾ ਦਿਨ ਆਉਂਦਾ ਹੈ, ਉਹ ਸੈਲੀਬ੍ਰੇਟ ਕਰਦੇ ਨੇ, ਅਸੀਂ ਉਹਨਾਂ ਨੂੰ ਕੀ ਕਹੀਏ ਕਿ ਤੁਸੀਂ ਕਿਉਂ ਖੁਸ਼ੀ ਮਨਾਉਂਦੇ ਹੋ, ਤੁਸੀਂ ਸਾਡੇ ਨਾਲ ਰੋਵੋ? ਅਸੀਂ ਇਦਾਂ ਦਾ ਨਾ ਕਰੀਏ, Punjab ਨੂੰ ਦੋ ਪਾੜ ਕਰਨ ਦਾ ਯਤਨ ਨਾ ਕਰੀਏ, ਕੌਮਾਂ ਨੂੰ ਲੜਾਉਣ ਦਾ ਯਤਨ ਨਾ ਕਰੀਏ। ਜੋ ਲੋਕ ਕ੍ਰਿਸਚੀਅਨਿਟੀ ਨੂੰ ਭੰਡਦੇ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਤੁਹਾਡਾ ਤੁਸੀਂ ਆਪਣੇ ਧਰਮ 'ਚ ਕਿੰਨੇ ਕੁ ਪੱਕੇ ਹੋ? ਜੋ ਤੁਹਾਡਾ ਧਰਮ ਸਿਖਾਉਂਦਾ ਆ, ਕੀ ਤੁਸੀਂ ਸਰੂਪ 'ਚ ਹੈਗੇ ਹੋ? ਕੀ ਉਹਦੇ ਸਿਧਾਂਤਾਂ ਤੇ ਚੱਲਦੇ ਹੋ? ਬੇਬੁਨਿਆਦ ਗੱਲਾਂ ਨਾ ਕਰੀਏ। ਮੈਂ ਤੁਹਾਨੂੰ ਦੋ ਤਿੰਨ ਗਵਾਹੀਆਂ ਸੁਣਾਉਣਾ ਚਾਹੁੰਦਾ। ਸਾਡੇ ਨਾਲ ਐਡਵੋਕੇਟ ਸਾਹਿਬ ਨੇ, ਇਹਨਾਂ ਦੀ ਆਪਾਂ ਗਵਾਹੀ ਸੁਣਾਂਗੇ। ਦੱਸੋ ਵਕੀਲ ਸਾਹਿਬ, ਤੁਹਾਡੀ ਜ਼ਿੰਦਗੀ 'ਚ ਕੀ ਤੁਹਾਡਾ ਧਰਮ ਪਰਿਵਰਤਨ ਹੋਇਆ ਕਿ ਤੁਹਾਡਾ ਮਨ ਪਰਿਵਰਤਨ ਹੋਇਆ?
ਜੈ ਮਸੀਹ ਜੀ ਸਾਰਿਆਂ ਨੂੰ ਜੀ। ਮੇਰਾ ਨਾਮ ਐਡਵੋਕੇਟ ਸੁਖਜੀਤ ਸਿੰਘ ਆ ਤੇ ਮੈਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹਾਂ। ਸੋ ਮੈਂ ਆਪਣੇ ਗਵਾਹੀ ਨੂੰ ਦੱਸਣ ਜਾ ਰਿਹਾ ਕਿ ਜਦੋਂ ਤੋਂ ਮੇਰੇ ਮਦਰ ਦੀ ਮੈਰਿਜ ਹੋਈ ਸੀ, ਉੱਨੀ ਸੌ ਇਕਾਨਵੇਂ ਚ ਉਹ ਮੈਰਿਡ ਸੀਗੇ ਹੋਏ ਸੀਗੇ, ਉਦੋਂ ਤੋਂ ਹੀ ਉਹ ਬਿਮਾਰ ਚੱਲ ਰਹੇ ਸੀਗੇ। ਅਜਿਹੀ ਬਿਮਾਰੀ ਉਹਨਾਂ ਦੇ ਜੀਵਨ ਦੇ ਵਿੱਚ ਸੀਗੀ ਜਿਸ ਨੂੰ ਮੈਂ ਪਬਲਿਕਲੀ ਨਹੀਂ ਬੋਲ ਕੇ ਦੱਸ ਸਕਦਾ। ਸੋ ਉਹ ਇੰਨੀਆਂ ਬਿਮਾਰੀਆਂ ਦੇ ਵਿੱਚ ਫਸੇ ਹੋਏ ਸੀਗੇ, ਇੱਥੇ ਤੱਕ ਹਾਲਾਤ ਆ ਗਏ ਸੀਗੇ ਕਿ ਮੇਰੇ ਮਦਰ ਨੂੰ ਡਾਕਟਰਾਂ ਨੇ ਜਵਾਬ ਦਿੱਤਾ ਸੀਗਾ। ਉਹਨਾਂ ਨੇ ਕਹਿਤਾ ਸੀਗਾ ਕਿ ਇਹ ਹੁਣ ਬਚ ਨਹੀਂ ਸਕਦੇ ਹੈਗੇ। ਜਦੋਂ ਅਸੀਂ ਉਹ ਗੱਲਾਂ ਨੂੰ ਸੁਣਿਆ, ਅਸੀਂ ਬਹੁਤ ਛੋਟੇ ਸੀਗੇ, ਸਾਨੂੰ ਬਹੁਤ ਰੋਣਾ ਆਇਆ, ਅਸੀਂ ਬਹੁਤ ਕੁਰਲਾਏ ਕੀ ਕੋਈ ਰੱਬ ਹੈ ਜੋ ਸਾਡੀ ਮਾਂ ਨੂੰ ਬਚਾ ਸਕਦਾ ਹੈ। ਸੋ ਦੋ ਹਜ਼ਾਰ ਗਿਆਰਾਂ ਦੇ ਵਿੱਚ ਪਰਮੇਸ਼ਵਰ ਨੇ ਸਾਨੂੰ ਚੁਣਿਆ। ਦੋ ਹਜ਼ਾਰ ਬਾਰਾਂ ਤੋਂ ਪਰਮੇਸ਼ਵਰ ਨੇ ਸਾਨੂੰ ਆਪਣੇ ਪਾਸ ਬੁਲਾਇਆ। ਦੋ ਹਜ਼ਾਰ ਬਾਰਾਂ ਤੋਂ ਜਦੋਂ ਤੋਂ ਪਰਮੇਸ਼ਵਰ ਨੇ ਮੇਰੀ ਮਦਰ ਨੂੰ, ਮੇਰੇ ਪਰਿਵਾਰ ਨੂੰ ਆਪਣੇ ਪਾਸ ਬੁਲਾਇਆ ਹੈ, ਉਦੋਂ ਤੋਂ ਉਹ ਬਿਮਾਰੀ ਦਾ ਮੇਰੇ ਮਦਰ ਦੇ ਜੀਵਨ ਦੇ ਵਿੱਚ, ਸਾਡੇ ਪਰਿਵਾਰ ਦੇ ਜੀਵਨ ਦੇ ਵਿੱਚ ਨਾਮੋ ਨਿਸ਼ਾਨ ਨਹੀਂ ਹੈਗਾ।
ਉਸ ਤੋਂ ਬਾਅਦ ਜਦੋਂ ਅਸੀਂ ਉਸ ਬਿਮਾਰੀ ਤੋਂ ਆਜ਼ਾਦ ਹੋਏ, ਫਿਰ ਅਸੀਂ ਪਰਮੇਸ਼ਵਰ ਬਾਰੇ ਜਾਣਿਆ, ਪਰਮੇਸ਼ਵਰ ਨੂੰ ਸਮਝਿਆ। ਫਿਰ ਅਸੀਂ ਇਹ ਚੀਜ਼ ਸਮਝੀ, ਅਸੀਂ ਵੀ ਪਹਿਲਾਂ ਵਿਰੋਧ ਕਰਦੇ ਸੀਗੇ, ਅਸੀਂ ਵੀ ਪਹਿਲਾਂ ਸੋਚਦੇ ਸੀਗੇ ਕਿ ਇਹ ਇਹ ਅੰਗਰੇਜ਼ਾਂ ਦਾ ਗੁਰੂ ਹੈ, ਈਸਾਈਆਂ ਦਾ ਗੁਰੂ ਹੈ। ਪਰ ਜਦੋਂ ਸਾਡੇ ਜੀਵਨ ਦੇ ਵਿੱਚ ਉਸ ਪਰਮੇਸ਼ਵਰ ਯਿਸੂ ਮਸੀਹ ਨੇ ਕੰਮ ਕੀਤਾ, ਫਿਰ ਅਸੀਂ ਜਾਣਿਆ ਕਿ ਉਹ ਈਸਾਈਆਂ ਦਾ, ਉਹ ਅੰਗਰੇਜ਼ਾਂ ਦਾ ਗੁਰੂ ਨਹੀਂ ਹੈਗਾ। ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਆ ਗਿਆ, ਅੱਜ ਤੱਕ ਮੈਂ ਉਹੀ ਆ, ਮੇਰੇ ਘਰ ਦੇ ਉਹੀ ਨੇ, ਮੇਰਾ ਪਰਿਵਾਰ ਉਹੀ ਆ। ਕੋਈ ਸਾਡਾ ਧਰਮ ਪਰਿਵਰਤਨ ਨਹੀਂ ਹੋਇਆ, ਕੋਈ ਸਾਡੇ ਨਾਲ ਧੱਕਾ ਨਹੀਂ ਹੋਇਆ, ਕਦੇ ਵੀ ਅਸੀਂ ਕਿਸੇ ਨਾਲ ਧੱਕਾ ਨਹੀਂ ਕੀਤਾ ਹੈਗਾ। ਸੋ ਅਸੀਂ ਤਾਂ ਹਮੇਸ਼ਾ ਇੱਕ ਹੀ ਸੰਦੇਸ਼ਾ ਦਿੰਦੇ ਆ ਕਿ ਹਮੇਸ਼ਾ ਇੱਕ ਦੂਜੇ ਨਾਲ ਪਿਆਰ ਦੇ ਨਾਲ ਰਹੋ। ਬਹੁਤ ਸਾਰੀਆਂ ਗੱਲਾਂ ਜੋ ਪਿਛਲੇ ਦਿਨਾਂ ਵਿੱਚ ਹੋਈਆਂ, ਸੁਣ ਕੇ ਦੁੱਖ ਲੱਗਿਆ। ਹੁਣ ਬਹੁਤ ਸਾਰੀਆਂ ਗੱਲਾਂ, ਇਹ ਗੱਲ ਉੱਠੀ ਕਿ ਅਸੀਂ ਤਾਂ ਜੀ ਪਖੰਡਵਾਦ ਦਾ ਵਿਰੋਧ ਕਰਦੇ ਹਾਂ। ਮੈਂ ਪੁੱਛਣਾ ਚਾਹੁੰਦਾ ਆਪਣੇ ਭਰਾਵਾਂ ਨੂੰ ਕਿ ਤੁਸੀਂ ਕਿਸੇ ਚਰਚ ਵਿੱਚ ਜਾ ਕੇ ਦੇਖਿਆ? ਚਲੋ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੀ ਫੋਟੋ ਲਗਾਈ, ਪਾਸਟਰ ਦਿਓਲ ਜੀ ਦੀ ਲਗਾਈ, ਉੱਥੇ ਕਾਫੀ ਹੋਰ ਪ੍ਰਭੂ ਦੇ ਦਾਸ ਦਾਸੀਆਂ ਦੀ ਫੋਟੋ ਲਗਾ ਕੇ ਫੂਕਿਆ ਗਿਆ। ਉਹਨਾਂ ਨੂੰ ਦੱਸਿਆ ਗਿਆ ਕਿ ਜੋ ਮਿਰੀਕਲਸ ਨੇ ਉਹ ਗਲਤ ਨੇ। ਕੀ ਤੁਸੀਂ ਖਾਂਬਰਾ ਚਰਚ ਗਏ ਹੋ ਉੱਥੇ? ਕੀ ਤੁਸੀਂ ਆਪਣੀ ਅੱਖਾਂ ਨਾਲ ਕੁਝ ਦੇਖਿਆ ਉੱਥੇ? ਜਦੋਂ ਤੁਸੀਂ ਦੇਖਿਆ ਹੀ ਨਹੀਂ ਹੈਗਾ ਤਾਂ ਤੁਸੀਂ ਗਲਤ ਕਹਿਣ ਦੇ ਵੀ ਹੱਕਦਾਰ ਨਹੀਂ ਹੋ। ਅਗਰ ਤੁਸੀਂ ਦੇਖਿਆ ਏ, ਅਗਰ ਤੁਹਾਡੇ ਕੋਲ ਕੋਈ ਆਇਆ ਏ ਕਿ ਹਾਂ ਮੈਂ ਭਾਈ ਮੈਨੂੰ ਪਖੰਡ ਕਰਨ ਲਈ ਕਿਹਾ ਗਿਆ ਏ, ਫਿਰ ਤੁਸੀਂ ਕਹਿ ਸਕਦੇ ਹੋ। ਤੁਹਾਡੇ ਕੋਲ ਕੋਈ ਸਬੂਤ ਨਹੀਂ ਮੇਰੇ ਭਰਾਵੋ। ਅਸੀਂ ਤੁਹਾਨੂੰ ਪਿਆਰ ਕਰਦੇ ਹਾਂ, ਅਸੀਂ ਕਿਸੇ ਨਾਲ ਨਫ਼ਰਤ ਨਹੀਂ ਕਰਦੇ ਹੈਗੇ ਇੱਥੇ।
ਬੇਫਜ਼ੂਲ ਦੀਆਂ ਗੱਲਾਂ ਅਸੀਂ ਨਾ ਕਰੀਏ। ਇੱਕ ਵੀ ਵਿਅਕਤੀ ਤੁਹਾਡੇ ਕੋਲ ਇੱਦਾਂ ਨਹੀਂ ਆ। ਜਿੰਨੇ ਵੀ ਲੋਕ ਨੇ ਇੱਥੋਂ, ਕੋਈ ਹਿੰਦੂਇਜ਼ਮ ਚੋਂ ਆ, ਕੋਈ ਸਿੱਖ ਭਾਈਚਾਰੇ ਦੇ ਵਿੱਚੋਂ ਆ, ਸਾਡੇ ਵਿਚਕਾਰ ਏਐਸਆਈ ਰਿਟਾਇਰ ਬੈਠੇ ਨੇ, ਇੱਕ ਵੈਲ ਐਜੂਕੇਟਡ ਇਨਸਾਨ ਬੈਠੇ ਨੇ, ਮਿਲਟਰੀ ਰਿਟਾਇਰ ਵਿਅਕਤੀ ਬੈਠੇ ਨੇ। ਇੱਕ ਪੁਲਿਸ ਦੇ ਵਿੱਚ ਹੋਣ ਦੇ ਬਾਵਜੂਦ ਵੀ ਬੰਦਾ ਵੀਹ ਪੱਚੀ ਸਾਲ ਤੋਂ ਲਗਾਤਾਰ ਦਾਰੂ ਪੀਂਦਾ ਸੀ, ਯੀਸ਼ੂ ਮਸੀਹ ਨੂੰ ਜਾਣਿਆ ਤਾਂ ਨਸ਼ਾ ਛੱਡਿਆ। ਕਿਸੇ ਦੇ ਘਰ 'ਚ ਕਲੇਸ਼ ਸੀਗਾ, ਰੋਟੀ ਨਹੀਂ ਸੀ ਪੱਕਦੀ ਸ਼ਾਮ ਦੀ, ਪ੍ਰਭੂ ਯੀਸ਼ੂ ਮਸੀਹ ਨੂੰ ਜਾਣਿਆ, ਕਲੇਸ਼ ਮੁੱਕਿਆ, ਨਸ਼ੇ ਛੱਡੇ। ਕੋਈ ਸਫਲ ਬਿਜ਼ਨਸਮੈਨ ਹੈ। Punjab ਦੇ ਵਿੱਚ ਏਡੀ ਏਡੀ ਏਜੰਸੀਆਂ ਨੇ, ਹਿੰਦੁਸਤਾਨ ਦੇ ਵਿੱਚ ਏਡੀ ਏਡੀ ਏਜੰਸੀਆਂ ਗਵਰਨਮੈਂਟ ਦੇ ਅੰਡਰ ਜਾਂਚ ਕਰਨ ਲਈ ਕੰਮ ਕਰਦੀਆਂ ਨੇ। ਅਗਰ ਆਪਾਂ ਕਹਿੰਦੇ ਹਾਂ Punjab ਦੇ ਲੋਕ ਕਿ ਧਰਮ ਪਰਿਵਰਤਨ, ਧਰਮ ਪਰਿਵਰਤਨ, ਧਰਮ ਪਰਿਵਰਤਨ, ਦਿਨ ਰਾਤ ਅਸੀਂ ਧਰਮ ਪਰਿਵਰਤਨ ਦਾ ਜਾਪ ਜਪਦੇ ਹਾਂ, ਤੇ ਸਾਡੇ ਕੋਲ ਇੱਕ ਵੀ ਬੰਦਾ ਹਾਲੇ ਤੱਕ ਸਾਹਮਣੇ ਨਹੀਂ ਆਇਆ। ਕੀ ਇੰਡੀਆ ਦੀ ਗਵਰਨਮੈਂਟ ਸੁੱਤੀ ਪਈ ਹੈ? ਜਿਨ੍ਹਾਂ ਕੋਲ ਐਡਾ ਤਕੜਾ ਸਿਸਟਮ ਹੈ, ਸਭ ਕੁਝ ਕਾਨੂੰਨੀ ਹਥਿਆਰ ਨੇ, ਜਾਂਚ ਕਰਦੇ ਨੇ, ਇੰਨੇ ਵੱਡੇ ਸਿਸਟਮ ਨੇ, ਤੇ ਉਹਨਾਂ ਨੂੰ ਤਾਂ ਅੱਜ ਤੱਕ ਇੱਕ ਵੀ ਬੰਦਾ ਨਹੀਂ ਲੱਭਿਆ। ਤੇ ਤੁਸੀਂ ਵੀ ਨੰਬਰ ਦਿੱਤੇ ਆ, ਦੋ ਲੱਖ ਢਾਈ ਲੱਖ ਦਾ ਲਾਲਚ ਵੀ ਦਿੱਤਾ ਹੈ ਕਿ ਸਾਡੇ ਕੋਲ ਕੋਈ ਆਓ। ਕਿੰਨੇ ਕੁ ਲੋਕ ਆ ਗਏ ਭਾਈ ਸਾਹਿਬ? ਪਿੰਡਾਂ 'ਚ ਜਾ ਕੇ ਪਤਾ ਤਾਂ ਕਰੋ। ਜੇ ਕੋਈ ਨਹੀਂ ਆਉਂਦਾ, ਤੁਸੀਂ ਕਹਿੰਦੇ ਤੁਹਾਨੂੰ ਕਿਸੇ ਤੁਸੀਂ ਕਹਿੰਦੇ ਮਿਰਕਲ ਨਹੀਂ ਹੁੰਦੇ, ਚਮਤਕਾਰ ਨਹੀਂ ਹੁੰਦੇ, ਤਾਂ ਮੇਰਾ ਨਾਮ ਪਲਵਿੰਦਰ ਵਿਰਕ ਹੈ, ਨੰਬਰ ਵੀ ਦੇ ਦੂੰਗਾ।
ਕਦੇ ਆ ਜਿਓ, ਹਜ਼ਾਰਾਂ ਲੋਕਾਂ ਦੀ ਗਵਾਹੀ ਵਿਦ ਪ੍ਰੂਫ ਦੇ ਦੂੰਗਾ, ਫੋਟੋ ਦੇ ਦੂੰਗਾ, ਪਿੰਡ ਦੇ ਨਾਮ ਦੱਸਾਂਗੇ ਕਿ ਜਾ ਕੇ ਪਤਾ ਕਰ ਲਿਓ ਕਿ ਲੋਕਾਂ ਦਾ ਸੱਚਮੁੱਚ ਜੀਵਨ ਪਰਿਵਰਤਨ ਹੋਇਆ, ਲੋਕ ਨਸ਼ੇ ਤੋਂ ਆਜ਼ਾਦ ਹੋਇਆ ਕਿ ਨਹੀਂ ਹੋਏ, ਬਿਮਾਰੀਆਂ ਤੋਂ ਆਜ਼ਾਦ ਹੋਇਆ ਕਿ ਨਹੀਂ ਹੋਏ, ਕਿ ਉਹਨਾਂ ਦਾ ਧਰਮ ਪਰਿਵਰਤਨ ਹੋਇਆ, ਜਾ ਕੇ ਪਤਾ ਕਰਿਓ। Punjab ਦੇ ਵਿੱਚ ਖੁਸ਼ੀ ਦੇ ਦਿਨ ਨੇ, ਕ੍ਰਿਸਚਨ ਸਮਾਜ 'ਚ Punjab 'ਚ ਖੁਸ਼ੀ ਦੇ ਦਿਨ ਨੇ ਤੇ ਇਸ ਦਿਨਾਂ ਵਿੱਚ ਸ਼ੋਭਾ ਯਾਤਰਾ ਨਿਕਲਦੀਆਂ ਨੇ, ਰੋਡ ਸ਼ੋਅ ਨਿਕਲਦੇ ਨੇ।